ਭਰਾਵੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਇੱਕ ਜਰਨਲਿਸਟ ਔਰ ਸੋਸ਼ਲ ਐਕਟਿਵਿਸਟ ਹਾਂ। ਮੈਂ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਹਾਂ। ਉੱਥੇ Punjab ਯੂਨੀਵਰਸਿਟੀ 'ਚ ਪੜ੍ਹਿਆ ਸੀ ਔਰ ਟ੍ਰਿਬਿਊਨ ਔਰ ਇੰਡੀਅਨ ਐਕਸਪ੍ਰੈਸ ਤੋਂ ਆਪਣਾ ਉੱਥੇ ਇੰਗਲਿਸ਼ ਟ੍ਰਿਬਿਊਨ ਤੋਂ ਕੈਰੀਅਰ ਮੈਂ ਸ਼ੁਰੂ ਕੀਤਾ ਸੀ। ਉਸ ਤੋਂ ਬਾਅਦ ਮੈਂ ਬੜੀ ਜਗ੍ਹਾ ਦੇ ਉੱਤੇ ਐਜ਼ ਸੀਨੀਅਰ ਜਰਨਲਿਸਟ ਕੰਮ ਕੀਤਾ ਹੈਗਾ with different newspapers and magazines, ਔਰ ਅੱਜ ਕੱਲ੍ਹ ਮੈਂ ਪਿਛਲੇ ਬਾਰਾਂ ਜਾਂ ਤੇਰਾਂ ਸਾਲ ਤੋਂ ਆਪਣੀਆਂ ਗਲੋਬਲ ਨਿਊਜ਼ ਸਰਵਿਸਿਜ਼ ਚਲਾ ਰਿਹਾ ਹੈਗਾ ਵਾਂ ਔਨ ਡਿਫਰੈਂਟ ਸਬਜੈਕਟਸ ਔਰ ਮਲਟੀਪਲ ਨਿਊਜ਼ ਸਾਈਟਸ। ਉਹਦੇ ਮੈਂ ਲਿੰਕਸ ਥੱਲੇ ਛੱਡ ਦਾਂਗਾ, ਤੁਸੀਂ ਮੇਰੇ ਬਾਰੇ ਜ਼ਿਆਦਾ ਜਾਣ ਸਕਦੇ ਹੈਗੇ ਹੋ। ਤਾਂ ਮੈਂ ਅੱਜ ਤੁਹਾਡੇ ਨਾਲ ਇੱਕ ਵਾਰੀ ਫੇਰ Punjab ਦੀ ਪੋਲਿਟਿਕਸ ਦੇ ਉੱਤੇ ਗੱਲ ਕਰ ਰਿਹਾ ਹੈਗਾ ਔਰ ਖਾਸ ਕਰਕੇ Akali Dal ਦੀ, ਠੀਕ ਹੈ। ਔਰ Akali Dal ਦੇ ਵਿੱਚ ਮੈਂ ਅੱਜ ਕੱਲ੍ਹ ਦੇਖ ਰਿਹਾ ਹੈਗਾ ਵਾਂ ਕਿ ਇਹ ਬੜੀ ਐਕਟੀਵਿਟੀ ਸ਼ੁਰੂ ਕਰ ਦਿੱਤੀ ਹੈਗੀ ਹੈ ਇਹਨਾਂ ਨੇ। ਅ, ਜਦੋਂ ਤੋਂ ਇਹਨਾਂ ਦੇ ਨਾਲੋਂ, Akali Dal ਦੇ ਨਾਲੋਂ ਇੱਕ ਰੈਬਲ ਗਰੁੱਪ ਟੁੱਟ ਕੇ ਅਲੱਗ ਹੋਇਆ ਹੈਗਾ, ਉਸ ਤੋਂ ਬਾਅਦ ਇਹ ਸੁਖਬੀਰ ਬਾਦਲ ਵਾਲੀ ਪਾਰਟੀ ਨੇ ਬੜੀਆਂ ਐਕਟੀਵਿਟੀਜ਼ ਸ਼ੁਰੂ ਕਰ ਦਿੱਤੀਆਂ ਹੈਗੀਆਂ ਔਰ ਫਜ਼ੂਲ ਦੇ ਵਿੱਚ ਆ ਬੋਲੀ ਜਾ ਰਹੇ, ਬੋਲੀ ਜਾ ਰਹੇ, ਬੋਲੀ ਜਾ ਰਹੇ, ਰੈਲੀਜ਼ ਕਰ ਰਹੇ ਹੈਗੇ ਆ ਔਰ ਉਹਦੇ ਵਿੱਚ ਇਹ ਥੋੜ੍ਹਾ ਜਿਹਾ ਵੀ, means there is not even an iota of content in their rallies, ਯਾਨੀ ਕਿ ਜੋ ਬੋਲਦੇ ਹੈਗੇ ਆ ਬਿਲਕੁਲ ਯੂਜ਼ਲੈਸ ਹੈ। ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਉੱਥੇ ਸੁਣਨ ਵਾਲੇ ਕੌਣ ਆਉਂਦੇ ਆ। ਉਹ ਜਿਸ ਤਰ੍ਹਾਂ ਬਾਕੀ ਪਾਰਟੀਆਂ ਦੇ ਵਿੱਚ ਹੁੰਦਾ ਹੈ ਕਿ ਪੈਸੇ ਦੇ ਕੇ ਉਹਨਾਂ ਨੂੰ ਅ, ਲੈ ਕੇ ਆਉਂਦੇ ਆ ਅ, ਲੀਡਰਾਂ ਦੀਆਂ, ਪੋਲੀਟੀਸ਼ੀਅਨਸ ਦੀਆਂ ਰੈਲੀਜ਼ ਨੂੰ ਅਟੈਂਡ ਕਰਨ ਵਾਸਤੇ, ਮੇਰੇ ਖਿਆਲ ਉਹਦੇ ਵਿੱਚ ਵੀ ਪੈਸੇ ਦੇ ਕੇ ਲੈ ਕੇ ਆਉਂਦੇ ਆ, ਅਦਰਵਾਈਜ਼ ਦਸ ਬੰਦੇ ਵੀ ਇਹਨੂੰ ਸੁਣਨ ਵਾਸਤੇ ਨਹੀਂ ਆਉਣਗੇ ਸੁਖਬੀਰ ਬਾਦਲ ਨੂੰ। ਇਹਦੇ ਵਿੱਚ ਕੋਈ ਵੀ ਕੰਟੈਂਟ ਨਹੀਂ ਹੈਗਾ ਬਿਲਕੁਲ ਵੀ। He is clueless about modern day governance, ਉਹਨੂੰ ਬਿਲਕੁਲ ਪਤਾ ਨਹੀਂ ਹੈਗਾ। ਔਰ ਇਹ ਬਾਰ-ਬਾਰ ਇੱਕ ਇਹ ਗੱਲ ਕਹਿ ਰਹੇ ਹੈਗੇ ਆ ਕਿ ਅਸੀਂ ਪੰਥਕ ਪਾਰਟੀਆਂ, ਪੰਥਕ ਪਾਰਟੀਆਂ ਜਾਂ ਪੰਥਕ ਪਾਰਟੀ ਬਣਾ ਰਹੇ ਹੈਗੇ ਆ। ਪੰਥਕ ਦਾ ਮੀਨਿੰਗ ਕੀ ਹੈਗਾ? What is the real connotation of ਪੰਥਕ? ਪੰਥਕ ਦਾ ਮਤਲਬ ਤਾਂ ਸਮਝੋ ਪਹਿਲੇ ਤੁਸੀਂ, ਜਿਹੜੇ ਇਹਦੇ ਨਾਲ ਜੁੜੇ ਹੋਏ ਹੈਗੇ ਆ ਦਸ ਪੰਦਰਾਂ ਵੀਹ ਲੋਕ ਔਰ ਜਿਹੜੇ ਇਹਦੇ ਸਾਹਮਣੇ ਕੁਝ ਬਹਿੰਦੇ ਹੈਗੇ ਹੈ, ਉਹ ਪੰਥਕ ਦਾ ਮਤਲਬ ਤਾਂ ਸਮਝੋ। ਪੰਥਕ ਦਾ ਮਤਲਬ ਹੁੰਦਾ ਹੈ ਕਿ ਇੱਕ ਕਮਿਊਨਿਟੀ, ਪੰਥ ਮੀਨਸ ਇੱਕ ਕਮਿਊਨਿਟੀ, ਔਰ ਜੇਕਰ ਅਸੀਂ ਰਿਲੀਜੀਅਸ ਟਰਮ ਦੇ ਵਿੱਚ ਕਹੀਏ ਤਾਂ ਇੱਕ ਰਿਲੀਜਨ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਟੋਟਾ, ਯਾਨੀ ਕਿ ਇੱਕ ਮਜ਼ਹਬ, ਉਹ ਹੈ ਪੰਥ। ਤੁਸੀਂ ਪ- ਮ- ਮਜ਼ਹਬ ਦੀ ਬਾ- ਗੱਲ ਕਰਨੀ ਹੈ, ਪੰਥ ਦੀ ਗੱਲ ਕਰਨੀ ਹੈ, ਪੂਰੇ Punjab ਦੀ ਕਰਨੀ ਹੈ? ਹੁਣ ਪੰਥ ਦੇ ਨਾਲ ਜੇਕਰ ਬਿਲੋਂਗ ਕਰਦੇ ਹੈਗੇ, ਮੰਨ ਲਓ ਤਿੰਨ ਕਰੋੜ ਆਬਾਦੀ ਹੈ Punjab ਦੀ, ਪੰਥ ਜਿਹਨੂੰ ਤੁਸੀਂ ਪੰਥ ਕਹਿੰਦੇ ਹੈਗੇ ਹੋ, ਉਹ ਮੰਨ ਲਓ ਡੇਢ ਕਰੋੜ ਬੰਦਾ ਹੈ ਜਾਂ ਦੋ ਕਰੋੜ ਬੰਦਾ ਹੈ, ਬਾਕੀ ਇੱਕ ਕਰੋੜ ਬੰਦਿਆਂ ਵਾਸਤੇ ਤੁਸੀਂ ਕੀ ਕਰ ਰਹੇ ਹੈਗੇ ਹੋ? ਤੁਸੀਂ ਉਹਨਾਂ ਦੋ ਕਰੋੜ ਲੋਕਾਂ ਦੀ ਪਾਰਟੀ ਬਣਨਾ ਹੈ ਜਾਂ ਇੱਕ ਅ, ਪੂਰੇ Punjab ਦੀ ਪਾਰਟੀ ਬਣਨਾ ਹੈਗਾ? ਤਾਂ ਪੰਥਕ ਜਿਹੜਾ ਨੋਮਨਕਲੇਚਰ ਹੈ, this is an objectionable terminology. ਇਹ ਬਿਲਕੁਲ ਗਲਤ ਟਰਮੀਨੋਲੋਜੀ ਯੂਜ਼ ਪੰਥਕ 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 ਕਹਿ ਕੇ ਕਰ ਰਹੇ ਹੈਗੇ ਆ। ਪੰਥਕ ਜਿਹੜੇ ਹੈਗੇ ਆ, ਉਹ ਭਾਈ ਜਿਹੜੇ ਗੁਰਦੁਆਰੇ 'ਚ ਬਹਿੰਦੇ ਆ, ਉਹਨਾਂ ਨੂੰ ਪੰਥ ਦੀ ਗੱਲ ਕਰਨ ਦੇ ਆ। ਤੁਸੀਂ, you are politician, you are supposed to improve the quality of life of each and every citizen in Punjab. ਤੁਸ ਤੁਹਾਡਾ ਇਹ ਮਤਲਬ ਹੈਗਾ, ਤੁਸੀਂ ਪੰਥ ਵਰਡ ਹੀ ਨਾ ਯੂਜ਼ ਕਰੋ।
ਜੋ ਵੀ ਕੋਈ ਹੋਰ ਵੀ ਪਾਰਟੀ ਪੰਥ ਯੂਜ਼ ਕਰ ਰਹੀ ਹੈਗੀ ਆ, ਉਹ ਬਿਲਕੁਲ ਗਲਤ ਆ ਉਹਦਾ ਮੀਨਿੰਗ ਉਹਦਾ, ਕਿਉਂਕਿ ਅਨਪੜ੍ਹ ਲੋਕ ਜ਼ਿਆਦਾਤਰ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਹੈ, ਜੋ ਮਰਜ਼ੀ ਬੋਲੀ ਜਾਣ। ਤਾਂ ਮੈਂ ਅੱਜ ਦਾ ਵੀਡੀਓ ਇਸ ਲਈ ਬਣਾ ਰਿਹਾ ਹੈਗਾ ਕਿ ਤੁਹਾਨੂੰ ਥੋੜ੍ਹਾ ਜਿਹਾ ਸਮਝਾ ਸਕਾਂ ਕਿ ਪੰਥ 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 ਕਹਿ ਕੇ ਇਹ they are giving communal speeches. Communal ਦਾ ਮਤਲਬ ਹੈਗਾ ਕਿ ਜਿਹੜੇ ਫਿਰਕਾ ਪੰਥੀ, ਯਾਨੀ ਕਿ ਇੱਕ ਤਰ੍ਹਾਂ ਦੇ ਲੋਕਾਂ ਨੂੰ ਦੂਸਰੇ ਤਰ੍ਹਾਂ ਦੇ ਲੋਕਾਂ ਤੋਂ ਅਲੱਗ ਕਰਦੀ ਹੈਗੀ, ਉਹ ਭਾਸ਼ਣ ਦੇ ਰਹੇ ਹੈਗੇ ਹੈ। ਔਰ ਭਾਸ਼ਣ ਇਹਨਾਂ ਦਾ ਕੋਈ ਸੁਣਨ ਨਹੀਂ ਆਏਗਾ ਹੈਗਾ, ਕਿਉਂਕਿ ਇਹਦੇ ਵਿੱਚ ਕੋਈ ਕੰਟੈਂਟ ਨਹੀਂ ਹੈਗਾ। ਔਰ ਜਿਹੜਾ ਸੁਖਬੀਰ ਬਾਦਲ ਹੈ, he is totally clueless, ਉਹਨੂੰ ਕੁਝ ਪਤਾ ਹੀ ਨਹੀਂ। ਔਰ ਇਹਨਾਂ ਦੀ ਪੂਰੀ ਪਾਰਟੀ ਦੇ ਵਿੱਚ ਕਮਿਊਨੀਕੇਸ਼ਨ ਵਿੰਗ ਹੀ ਨਹੀਂ ਹੈਗਾ ਮੇਰੇ ਖਿਆਲ ਕੋਈ। Communication means mass communication wing, ਕਿਉਂਕਿ ਇਹਨਾਂ ਦੇ ਵਿੱਚ ਜਿਹੜੀ ਮੈਸੇਜਿੰਗ ਹੁੰਦੀ ਹੈਗੀ ਹੈ, ਉਹ that should be perfect. ਤਾਂ ਮੈਸੇਜਿੰਗ ਉਹੀ ਹੈਗੀ ਹੈ ਕਿ ਜਿਹੜੇ ਤੁਸੀਂ ਟਰਮਸ ਯੂਜ਼ ਕਰਨੀ ਹੈ in your speeches or any other literature that you are distributing among the masses. ਉਹ ਇਹਨਾਂ ਨੂੰ ਕੁਝ ਪਤਾ ਹੀ ਨਹੀਂ ਹੈਗਾ। ਜਿਹੜੇ ਇਹਨਾਂ ਦੇ ਇੱਕ ਦੋ ਸਪੋਕਸਪਰਸਨ ਵੀ ਹੈਗੇ ਆ, ਉਹ ਕੁਝ ਵੀ ਨਹੀਂ, ਉਹਨਾਂ ਨੂੰ ਵੀ ਕੁਝ ਨਹੀਂ ਪਤਾ, ਉਹ ਸਿਰਫ ਗਾਲਾਂ ਕੱਢਣ ਆਉਂਦੇ ਦੂਸਰੀ ਪਾਰਟੀਆਂ ਨੂੰ ਜਾਂ ਦੂਸਰੀ ਪਾਰਟੀ ਦੇ ਪੋਲੀਟੀਸ਼ੀਅਨ ਨੂੰ। ਜਦ ਟੀਵੀ ਤੇ ਬਹਿੰਦੇ ਆ ਜਾਂ ਟਵਿੱਟਰ ਦੇ ਉੱਤੇ ਜਾਂ ਵੀਡੀਓਜ਼ ਦੇ ਵਿੱਚ ਗਾਲਾਂ ਕੱਢਦੇ ਬਸ। ਇਹ ਸਪੋਕਸਪਰਸਨ ਸਾਰੀ ਪਾਰਟੀਆਂ ਦੇ ਵਿੱਚ ਆਈ ਹੈ। ਸਪੋਕਸਪਰਸਨ ਦਾ ਮਤਲਬ ਹੈਗਾ ਜਿਹੜਾ ਗਾਲੀ ਗਲੋਚ ਕਰ ਸਕੇ ਹਰੇਕ ਲੈਂਗੁਏਜ ਦੇ ਵਿੱਚ, ਉਹ ਸਪੋਕਸਪਰਸਨ ਹੈ ਬਸ। ਉਹਨਾਂ ਦਾ ਮਤਲਬ ਇਹ ਹੋਣਾ ਚਾਹੀਦਾ ਹੈਗਾ ਕਿ ਤੁਸੀਂ ਜੇਕਰ ਪਾਰਟੀ ਹੈਗੀ ਹੈ, what you are supposed to do for the citizen, ਜਿਨ੍ਹਾਂ ਨੇ ਤੁਹਾਨੂੰ ਵੋਟ ਪਾਣੀ, ਉਹਨਾਂ ਵਾਸਤੇ ਕੀ ਕਰ ਸਕਦੇ ਹੋ। ਤਾਂ ਉਹਦੇ ਵਾਸਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ Punjab ਦੇ ਵਿੱਚ ਇੱਕ ਪੰਥਕ ਪਾਰਟੀ ਦੀ ਜ਼ਰੂਰਤ ਨਹੀਂ ਹੈਗੀ, ਇੱਕ ਪੜ੍ਹੀ ਲਿਖੀ ਪਾਰਟੀ ਦੀ ਜ਼ਰੂਰਤ ਹੈਗੀ ਹੈ, ਜਿਹੜੀ ਕਿ ਲੋਕਾਂ ਦੀ ਕੁਆਲਿਟੀ ਆਫ ਲਾਈਫ, ਜਿਹੜਾ ਉਹਨਾਂ ਦਾ ਰਹਿਣ ਸਹਿਣ ਦਾ ਤਰੀਕਾ ਹੈ, ਉਹਦੇ ਵਿੱਚ ਸੁਧਾਰ ਲਿਆ ਸਕੇ। ਉਹ ਕਿਸ ਤਰ੍ਹਾਂ ਹੋ ਸਕਦਾ? ਜਿਸ ਤਰ੍ਹਾਂ ਮੰਨ ਲਓ, ਮੈਂ ਕੁਝ ਐਗਜ਼ਾਮਪਲ ਤੁਹਾਨੂੰ ਦਿੰਦਾ ਵਾਂ ਕਿ ਪੜ੍ਹਾਈ ਦਾ ਹੈਗਾ। ਹੁਣ ਲੋਕੀ ਡਿਗਰੀਆਂ ਲੈ ਲੈਂਦੇ ਹੈਗੇ ਹੱਥ ਦੇ ਵਿੱਚ, ਨੌਕਰੀ ਉਹਨਾਂ ਦੀ ਲੱਗਦੀ ਨਹੀਂ। ਇਹਦਾ ਮਤਲਬ ਕਿ there is some fundamental flaw in our education system, ਇਸ ਲਈ ਉਹਨਾਂ ਦੀ ਨੌਕਰੀ ਨਹੀਂ ਲੱਗ ਰਹੀ। ਨੌਕਰੀਆਂ ਬਹੁਤ ਹੈ, ਨੌਕਰੀਆਂ ਦੀ ਕਮੀ ਨਹੀਂ ਹੈਗੀ, but you don't have the skills to get employed in those jobs. ਤਾਂ ਉਹਦੇ ਵਾਸਤੇ ਪੜ੍ਹਾਈ ਦੇ ਸਿਸਟਮ ਵਾਸਤੇ ਠੀਕ ਕਰਨ ਵਾਸਤੇ ਕੀ ਕਰ ਸਕਦੇ ਆ, ਇਹ ਕਦੀ ਸੁਖਬੀਰ ਸੁਖਬੀਰ ਬਾਦਲ ਨੇ ਨਹੀਂ ਦੱਸਿਆ ਮੈਨੂੰ, ਜਾਂ ਸਪੀਚਸ ਦੇ ਵਿੱਚ ਮੈਂ ਨਹੀਂ ਕਦੀ ਸੁਣਿਆ। ਲੋਕਾਂ ਨੂੰ ਇਲਾਜ ਨਹੀਂ ਠੀਕ ਮਿਲ ਰਿਹਾ ਹੈਗਾ, ਉਹਨਾਂ ਦਾ ਇਲਾਜ ਠੀਕ ਕਰਨ ਵਾਸਤੇ ਕੀ ਕਰ ਕਰ ਸਕਦਾ ਹੈ, ਇਹਨੂੰ ਐ ਨਹੀਂ ਪਤਾ। ਕਦੀ ਨਹੀਂ ਅੱਜ ਤੱਕ ਇਹਨੇ ਦੱਸਿਆ ਕਿ ਇਲਾਜ ਠੀਕ ਕਰਨ ਵਾਸਤੇ ਕੀ ਕਰੇਗਾ। ਉੱਥੇ ਦੀ ਇਕਨੋਮੀ ਦਾ ਬਹੁਤ ਬੁਰਾ ਬੁਰਾ ਹਾਲ ਹੈ। ਜੀ ਡੀ ਪੀ ਦਾ ਕੀ ਮਤਲਬ ਹੈਗਾ? ਜੀ ਡੀ ਪੀ ਨੂੰ ਇਨਕਰੀਜ਼ ਕਰਨ ਵਾਸਤੇ ਉਹਦੀ ਰੈਲੇਵੈਂਸ ਵੀ ਹੈ ਕਿ ਨਹੀਂ ਜੀ ਡੀ ਪੀ ਦੀ, ਪਹਿਲੇ ਤਾਂ ਇਹ ਦੱਸੇ। ਜੇਕਰ ਹੈ ਤਾਂ ਉਹ ਵਧਾਉਣ ਵਾਸਤੇ ਕੀ ਕਰ ਸਕਦਾ ਹੈ, ਇਹਨੂੰ ਨਹੀਂ ਪਤਾ। ਇੰਡਸਟਰੀਅਲ ਪ੍ਰੋਗਰੈਸ ਕਿਸ ਤਰ੍ਹਾਂ, ਇੰਡਸਟਰੀਅਲ ਡਿਵੈਲਪਮੈਂਟ ਕਿਸ ਤਰ੍ਹਾਂ ਹੋਣੀ ਹੈਗੀ ਹੈ, ਇਹਨੂੰ ਨਹੀਂ ਪਤਾ ਬਿਲਕੁਲ ਵੀ, ਅੱਜ ਤੱਕ ਨਹੀਂ ਇਹਨੇ ਦੱਸਿਆ ਹੈਗਾ। ਸਿਰਫ ਹੈ ਆ ਕੇ ਭਾਸ਼ਣਾਂ ਦੇ ਵਿੱਚ ਕਦੀ ਭਗਵੰਤ ਮਾਨ ਨੂੰ ਗਾਲਾਂ ਕੱਢੇਗਾ, ਕਦੀ ਕਾਂਗਰਸ ਵਾਲਿਆਂ ਨੂੰ ਕੱਢੇਗਾ, ਕਦੀ ਅੰਮ੍ਰਿਤਪਾਲ ਨੂੰ ਕੱਢੇਗਾ, ਕਦੀ ਕਿਸੇ ਨੂੰ ਕੱਢੇਗਾ, ਬਸ ਗਾਲਾਂ ਕੱਢਦਾ ਹੈਗਾ। ਇਹਨੂੰ ਲੀਡਰ ਆਪਣਾ ਨਾ ਮੰਨੋ। ਇਹੋ ਜਿਹਾ ਲੀਡਰ ਕਿਸੇ ਵੀ ਪਾਰਟੀ ਦੇ ਵਿੱਚ ਹੋਏਗਾ ਤਾਂ ਉਹ ਜੇਕਰ ਪਾਰਟੀ ਬਚ ਵੀ ਸਕਦੀ ਹੈ ਤਾਂ ਉਹਨੂੰ ਵੀ ਡੁਬਾ ਦੇਗਾ। ਇਹ ਉਹ ਕਰ ਰਿਹਾ ਸੁਖਬੀਰ ਬਾਦਲ। ਇਹਦੇ ਵਿੱਚ ਮੈਨੂੰ ਕੁਝ ਲੈਣਾ ਦੇਣਾ ਹੀ ਨਹੀਂ ਹੈਗਾ ਕਿਸੇ ਪੋਲੀਟੀਕਲ ਪਾਰਟੀ ਦੇ ਨਾਲ। ਮੈਂ ਕਿਸੇ ਨੂੰ ਨਹੀਂ ਵੋਟ ਕਰਦਾ ਹੈਗਾ, ਕਿਸੇ ਵੀ ਨਾ ਪਾਰਟੀ ਨੂੰ, ਨਾ ਕਿਸੇ ਪੋਲੀਟੀਸ਼ੀਅਨ ਨੂੰ। ਮੈਨੂੰ ਪਤਾ ਹੈ ਕਿ ਹਰੇਕ ਪਾਰਟੀ ਦੇ ਵਿੱਚ, all these parties are full of crooks, ਬੇਈਮਾਨਾਂ ਨਾਲ ਭਰੀਆਂ ਹੋਈਆਂ ਸਾਰੀਆਂ ਪਾਰਟੀਆਂ, ਤਾਂ ਮੈਂ ਕਿਸੇ ਨੂੰ ਨਹੀਂ ਵੋਟ ਕਰਦਾ। ਤਾਂ ਇਹਨੂੰ ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਔਰ ਇਹ ਲੋਕਾਂ ਨੂੰ ਦੱਸੇ ਕਿ this is my model, this is my prototype that I have established to improve your quality of life. ਇਹ ਦੱਸਿਆ ਕਿ ਇਹ ਭਾਸ਼ਣਾਂ ਦੇ ਵਿੱਚ ਇਸ ਤਰ੍ਹਾਂ ਗਾਲੀ ਗਲੋਚ ਕਰ ਕਰਦਾ ਆ ਕੇ ਔਰ ਤੁਸੀਂ ਇਹਦੇ ਤੇ ਸਾਹਮਣੇ ਬਹਿ ਜਾਂਦੇ ਹੋ। ਸਾਹਮਣੇ ਕਿਸੇ ਨੂੰ ਬੈਠਣਾ ਹੀ ਨਹੀਂ ਚਾਹੀਦਾ। ਉੱਠ ਕੇ ਆਪਣਾ ਘਰ ਹੋਰ ਕੰਮ ਕਰੋ ਜਾ ਕੇ ਤੁਸੀਂ। ਇਹ ਸੁਖਬੀਰ ਬਾਦਲ ਜਾਂ ਹੋਰ ਵੀ ਕੋਈ ਲੀਡਰ ਹੈਗਾ ਹੋਰ ਕਿਸੇ ਪਾਰਟੀ ਦੇ, ਸਾਰੇ ਇੱਕੋ ਜਿਹੇ ਹੈਗੇ ਆ। They are chips of the same block. ਤਾਂ ਇਹਨਾਂ ਦਾ ਭਾਸ਼ਣ ਬਿਲਕੁਲ ਨਾ ਸੁਣੋ। ਇਹਨਾਂ ਦੇ ਕੋਲ ਕੋਈ ਸਕਿੱਲ ਨਹੀਂ ਹੈਗੀ। ਇੱਕ ਪਾਰਟੀ ਨੂੰ ਛੱਡ ਕੇ ਤੁਸੀਂ ਦੂਸਰੀ ਪਾਰਟੀ ਨੂੰ ਜੇਕਰ ਜਿਤਾਓਗੇ, ਉਹਨੇ ਵੀ ਤੁਹਾਡਾ ਬੁਰਾ ਹਾਲ ਹੀ ਕਰਨਾ, ਜਿਸ ਤਰ੍ਹਾਂ ਇਹ ਕਰ ਰਹੇ ਹੈਗੇ ਇਸ ਵੇਲੇ ਆਮ ਆਦਮੀ ਪਾਰਟੀ ਵਾਲੇ। ਇਹਨਾਂ ਨੇ ਬਿਲਕੁਲ Punjab ਦਾ ਬਰਬਾਦ ਕਰ ਦਿੱਤਾ ਹੈਗਾ। ਸਿਰਫ ਇਹ ਆਪਣੀਆਂ ਫੋਟੋਆਂ ਸਭ ਜਗ੍ਹਾ ਤੇ ਚਿਪਕਾਈ ਜਾ ਰਿਹਾ ਹੈਗਾ ਔਰ ਉਹਦਾ ਕੋਈ ਮਤਲਬ ਨਹੀਂ ਹੈਗਾ। Means people are suffering, all the three uh, crore people in Punjab are suffering. ਔਰ ਜੇਕਰ ਤੁਸੀਂ ਇਹਨੂੰ ਕੱਢ ਕੇ ਕਾਂਗਰਸ ਨੂੰ ਵੀ ਲੈ ਆਓਗੇ ਜਾਂ ਬੀਜੇਪੀ ਨੂੰ ਲੈ ਆਓਗੇ, ਅਕਾਲੀ ਨੂੰ, ਤਾਂ ਵੀ ਤਾਂ ਵੀ ਤੁਹਾਡਾ ਇਹੀ ਹਾਲ ਹੋਣਾ ਹੈਗਾ ਜਿਹੜੇ ਸਿਟੀਜ਼ਨਸ ਹੈਗੇ ਆ, ਕਿਉਂਕਿ ਤੁਹਾਨੂੰ ਇਹ ਨਹੀਂ ਪਤਾ ਹੈਗਾ ਕਿ ਰੈਲੇਵੈਂਟ ਕੁਐਸਚਨਸ ਕੀ ਪੁੱਛਣੇ ਆ। ਇਹਨੂੰ ਇਹੀ ਸਾਰੀਆਂ ਚੀਜ਼ਾਂ ਪੁੱਛੋ ਕਿ ਤੁਸੀਂ ਸਾਡੀਆਂ ਨੌਕਰੀਆਂ ਕਿਸ ਤਰ੍ਹਾਂ ਲਗਵਾਓਗੇ ਤਾਂ ਕਿ ਬੱਚੇ ਇੱਥੋਂ ਛੱਡ ਕੇ ਦੂਸਰੇ ਦੇਸ਼ਾਂ ਵਿੱਚ ਨਾ ਜਾਣ, ਇੱਥੇ ਦਾ Punjab ਦਾ ਪੋਲਿਊਸ਼ਨ ਕਿਸ ਤਰ੍ਹਾਂ ਠੀਕ ਕਰੋਗੇ, ਇੱਥੇ ਦੇ ਕਿ ਕਿਸਾਨਾਂ ਦੀ ਫਸਲਾਂ ਦੀ ਡਾਈਵਰਸਿਫਿਕੇਸ਼ਨ ਕਿਸ ਤਰ੍ਹਾਂ ਕਰੋਗੇ, ਇੱਥੇ ਦੇ ਹਸਪਤਾਲਾਂ ਨੂੰ ਕਿਸ ਤਰ੍ਹਾਂ ਠੀਕ ਕਰੋਗੇ, ਇੱਥੇ ਦੀਆਂ ਸੜਕਾਂ ਨੂੰ ਕਿਸ ਤਰ੍ਹਾਂ ਠੀਕ ਕਰੋਗੇ, ਇੱਥੇ ਨੌਕਰੀਆਂ ਕਿਸ ਤਰ੍ਹਾਂ ਲਗਵਾਓਗੇ। ਇਹ ਸਾਰੇ ਕੁਐਸਚਨ ਜਿੰਨੀ ਦੇਰ ਤੱਕ ਤੁਸੀਂ ਨਹੀਂ ਪੁੱਛਦੇ ਔਰ ਇਹਨਾਂ ਦੇ ਕੋਲ ਇੱਕ ਬਲੂ ਪ੍ਰਿੰਟ ਨਹੀਂ ਹੈਗਾ, ਮਤਲਬ ਕਿ ਜਾਂ ਤਾਂ ਪੈਂਫਲੇਟ, ਯਾਨੀ ਕਿ ਕਾਪੀ ਬੁਕਲੇਟਸ ਦੇ ਫਾਰਮ ਦੇ ਵਿੱਚ ਜਾਂ ਵੈਬਸਾਈਟ ਦੇ ਉੱਤੇ, ਜਿੰਨੀ ਦੇਰ ਤੱਕ ਇਹ ਆਪਣਾ ਸਾਰਾ ਉਹ ਰੋਡ ਮੈਪ ਨਹੀਂ ਦੱਸਦੇ ਹੈਗੇ, ਬਲੂ ਪ੍ਰਿੰਟ ਪਲੈਨਿੰਗ ਨਹੀਂ ਦੱਸਦੇ ਹੈਗੇ, ਉਨੀ ਦੇਰ ਤੱਕ ਇਹਨਾਂ ਦੇ ਸਾਹਮਣੇ ਨਾ ਬੈਠੋ। ਇਹਨਾਂ ਨੂੰ ਖੁੱਲ੍ਹਾ ਛੱਡ ਦਿਓ। ਇਹਦੇ ਨਾਲ ਜਿਹੜੇ ਵੀ ਪੰਦਰਾਂ ਵੀਹ ਪੱਚੀ ਬੰਦੇ ਹੈਗੇ ਆ ਬਾਦਲ ਦੇ ਨਾਲ ਜਾਂ ਹੋਰ, ਉਹ ਸਾਰੇ ਲਾਲਚੀ ਹੈਗੇ ਆ। ਉਹ ਇਹੀ ਸੋਚੀ ਜਾ ਰਹੇ ਕਿ ਬਾਦਲ ਹੋ ਸਕਦਾ ਦੁਬਾਰਾ ਹੀ ਹੈ, ਸੁਖਬੀਰ ਬਾਦਲ ਕੋਈ ਚੀਫ ਮਿਨਿਸਟਰ ਵਗੈਰਾ ਬਣ ਜਾਏਗਾ। ਉਹ ਚਾਂਸ ਨਹੀਂ ਹੈਗਾ ਅਗਲੇ ਪੱਚੀ ਤੀਹ ਚਾਲੀ ਸਾਲ ਤੱਕ। ਅੱਧ ਉਹਨਾਂ ਉਸ ਤੋਂ ਪਹਿਲੇ ਅੱਧਿਆਂ ਤੋਂ ਜ਼ਿਆਦਾ ਇਹਨੇ ਇਹਨਾਂ ਨੇ ਮਰ ਜਾਣਾ। ਤਾਂ ਇਸ ਲਈ ਇਹ ਜਿਹੜੀ ਹੈਗੀ ਹੈ, ਅੱਜ ਦੀ ਡੇਟ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਹੈ, that is governance. ਉਹ ਜਿਹੜੀ ਹੈਗੀ ਆ ਮਾਡਰਨ ਗਵਰਨੈਂਸ ਹੋਣੀ ਚਾਹੀਦੀ ਹੈਗੀ ਹੈ। ਵੈਸੇ ਮੈਂ ਜੋ ਹੁਣ ਕਵਾਂਗਾ ਹੁਣ ਤੋਂ ਬਾਅਦ, ਉਹ ਤੁਹਾਨੂੰ ਜ਼ਿਆਦਾ ਲੋਕਾਂ ਨੂੰ ਸਮਝ ਨਹੀਂ ਆਏਗਾ, but I will keep repeating it ਕਿ ਤਾਂ ਕਿ ਤੁਹਾਨੂੰ ਐਨਲਾਈਟਨਮੈਂਟ ਆਏ, ਤਾਂ ਕਿ ਤੁਹਾਨੂੰ ਤੁਸੀਂ ਇਸ ਲਾਈਨ ਦੇ ਉੱਤੇ ਸੋਚਣਾ ਸ਼ੁਰੂ ਕਰੋ। ਇਸ ਵੇਲੇ ਜਿਹੜੀ ਗਵਰਨੈਂਸ ਦਾ ਮਤਲਬ ਕੀ ਹੈਗਾ ਕਿ ਜਿਹੜਾ ਵੀ ਤੁਹਾਡਾ ਲੀਡਰ ਹੈ, ਪਹਿਲੀ ਗੱਲ ਤਾਂ ਚੀਫ ਮਿਨਿਸਟਰ ਵਾਲਾ ਕਨਸੈਪਟ ਜਾਂ ਪ੍ਰਾਈਮ ਮਿਨਿਸਟਰ ਵਾਲਾ ਕਨਸੈਪਟ ਇਹ ਬਿਲਕੁਲ ਗਲਤ ਹੈਗਾ।
ਤੁਸੀਂ ਇਹ ਦੇਖੋ, ਮੈਂ ਕਈ ਸਾਲਾਂ ਤੋਂ ਇਹ ਕਹਿ ਰਿਹਾ ਹੈਗਾ ਵਾਂ ਕਿ ਇੱਕ ਉੱਥੇ ਇੰਟੈਲੈਕਚੁਅਲ ਕੌਂਸਲ ਬਣਨੀ ਚਾਹੀਦੀ ਹੈ ਹਰੇਕ ਸਟੇਟ ਦੇ ਵਿੱਚ ਔਰ ਇੰਡੀਆ ਦੇ ਵਿੱਚ। ਇੰਟੈਲੈਕਚੁਅਲ ਕੌਂਸਲ ਦਾ ਮਤਲਬ ਕੀ ਹੈਗਾ? ਡੋਮੇਨ ਐਕਸਪਰਟਸ ਉਹਦੇ ਵਿੱਚ ਹੋਣੇ ਚਾਹੀਦੇ ਆ, ਜਿਹੜੇ ਹੈਲਥ ਕੇਅਰ ਨੂੰ ਅੱਛੀ ਤਰ੍ਹਾਂ ਕੋਈ ਜਾਣਦਾ ਹੈਗਾ, ਐਜੂਕੇਸ਼ਨ ਨੂੰ ਕੋਈ ਅੱਛੀ ਤਰ੍ਹਾਂ ਜਾਣਦਾ, ਅਰਬਨ ਡਿਵੈਲਪਮੈਂਟ ਨੂੰ ਕੋਈ ਅੱਛੀ ਤਰ੍ਹਾਂ ਜਾਣਦਾ ਹੈਗਾ, ਰੂਰਲ ਰਿਫਾਰਮਸ ਨੂੰ ਕੋਈ ਅੱਛੀ ਤਰ੍ਹਾਂ, ਇਹਨਾਂ ਦੀ ਕੌਂਸਲ ਬਣਨੀ ਚਾਹੀਦੀ ਹੈਗੀ ਹੈ, ਜਿਹਨੂੰ ਤੁਸੀਂ ਅੱਜ ਦੀ ਡੇਟ ਦੇ ਵਿੱਚ ਕੌਂਸਲ ਆਫ ਮਿਨਿਸਟਰਸ ਕਹਿੰਦੇ ਹੋ। ਉਹ ਡੋਮੇਨ ਐਕਸਪਰਟਸ ਦੀ ਕੌਂਸਲ ਹੈ, ਅਨਪੜ੍ਹ ਹੈਗੇ, ਇਹਨਾਂ ਨੂੰ ਕੀ ਪਤਾ ਹੈ ਸਾਰਾ ਕੀ ਕਰਨਾ। ਤਾਂ ਜਿਹੜਾ ਡੋਮੇਨ ਐਕਸਪਰਟਸ ਦੀ ਕੌਂਸਲ ਬਣੇਗੀ, ਉਹ ਸਾਰੇ ਪੜ੍ਹੇ ਲਿਖੇ ਹੋਣਗੇ। ਉਹਨਾਂ ਦੇ ਹੱਥ ਦੇ ਵਿੱਚ ਟੈਬਲੇਟ ਜਾਂ ਲੈਪਟਾਪ ਹੋਏਗਾ ਹਮੇਸ਼ਾ। ਉਹ ਆਪਣੀਆਂ ਇਸ ਤਰ੍ਹਾਂ ਦੀਵਾਰਾਂ ਦੇ ਉੱਤੇ ਫੋਟੋਆਂ ਨਹੀਂ ਚਿਪਕਾਉਂਦੇ ਰਹਿਣਗੇ। ਉਹਨਾਂ ਦੇ ਹੱਥ ਦੇ ਵਿੱਚ ਟੈਬਲੇਟ ਜਾਂ ਲੈਪਟਾਪ ਹੋਏਗਾ, ਉਹਦੇ ਉੱਤੇ ਪਰਟ ਚਾਰਟ ਹੋਏਗਾ, ਸੀਪੀਐਮ ਚਾਰਟ ਹੋਏਗਾ। ਪਰਟ ਚਾਰਟ ਹੁੰਦਾ Programme Evaluation and Review Technique। ਇਸੇ ਤਰ੍ਹਾਂ ਦੇ ਨਾਲ ਸੀਪੀਐਮ, ਕ੍ਰਿਟੀਕਲ ਪਾਥ ਮੈਥਡ ਹੁੰਦਾ ਹੈਗਾ। ਉਸ ਤੋਂ ਬਾਅਦ ਹੁੰਦਾ ਆਪਟੀਮਾਈਜੇਸ਼ਨ ਗਿਵਨ ਦਾ ਕਨਸਟ੍ਰੇਂਟਸ। ਇਹ ਜਿਹੜੀ ਹੈਗੀ ਆ, ਇਹ ਮਾਡਰਨ ਫਾਰਮਸ ਆਫ ਗਵਰਨੈਂਸ ਹੈ। ਤੁਸੀਂ ਐਵੇਂ ਝੂਠੇ ਭਾਸ਼ਣਾਂ ਦੇ ਉੱਤੇ ਉਹ ਸੁਣੀ ਨਾ ਜਾਓ, ਇਹ ਚੀਜ਼ਾਂ ਸਿੱਖੋ। ਇਹਦਾ ਕੀ ਮਤਲਬ ਹੈਗਾ ਕਿ ਜੇਕਰ ਕਿਸੇ ਜਿੰਨੇ ਵੀ ਡੋਮੇਨ ਐਕਸਪਰਟਸ ਹੈਗੇ, ਮੰਨ ਲਓ ਪੰਦਰਾਂ ਜਾਂ ਵੀਹ ਹੈਗੇ ਇੱਕ ਗਵਰਨਮੈਂਟ ਦੇ ਵਿੱਚ, ਜਿਹੜੇ ਆਪਣੇ ਆਪਣੇ ਫੀਲਡ ਦੇ ਮਾਹਰ ਹੈਗੇ ਆ, ਉਹਨਾਂ ਦੇ ਹੱਥ ਦੇ ਵਿੱਚ ਇਹ ਹੋਏਗਾ। ਮੰਨ ਲਓ ਕੋਈ ਸੜਕਾਂ ਬਣਾਉਣ ਵਾਲਾ ਹੈਗਾ, ਉਹ ਸੜਕ ਬਣਨੀ ਸੀ ਮੰਨ ਲਓ ਸਪਟੈਂਬਰ ਦੇ ਐਂਡ ਦੇ ਵਿੱਚ, ਕੋਈ ਸਪਟੈਂਬਰ ਚੌਵੀ ਦੇ ਐਂਡ ਦੇ ਵਿੱਚ, ਸਪਟੈਂਬਰ ਚੌਵੀ ਦੇ ਐਂਡ ਦੇ ਵਿੱਚ ਜੇਕਰ ਉਹ ਸੜਕ ਨਹੀਂ ਬਣੀ ਹੈਗੀ, ਉਹਦਾ ਇੱਕ ਪੂਰਾ ਰੋਡ ਮੈਪ ਤਿਆਰ ਹੈਗਾ। ਉਹਦੇ ਵਿੱਚ ਪਰਟ ਚਾਰਟ ਦੇ ਵਿੱਚ ਉਹ ਉਹਦੇ ਕੋਲ ਅਲਰਟ ਆਏਗਾ, ਜਿਹੜਾ ਇਹ ਅਰਬਨ ਡਿਵੈਲਪਮੈਂਟ ਨੂੰ ਦੇਖ ਰਿਹਾ ਹੈਗਾ, ਮਿਨਿਸਟਰ ਕਹਿ ਲਓ ਉਹਨੂੰ ਜਾਂ ਡੋਮੇਨ ਐਕਸਪਰਟ ਕਹਿ ਲਓ, ਉਹਦੇ ਕੋਲ ਇੱਕ ਅਲਰਟ ਆਏਗਾ ਕਿ ਸਤੰਬਰ ਐਂਡ ਤੱਕ ਇਹ ਸੜਕ ਬਣ ਜਾਣੀ ਚਾਹੀਦੀ ਸੀ, ਨਹੀਂ ਬਣੀ। ਉਹ ਸਾਰਾ ਉਹਦੇ ਸਾਹਮਣੇ ਰਿਕਾਰਡ ਆ ਜਾਏਗਾ ਕਿ ਕਿਹਦੀ ਕਿਹਦੀ ਗਲਤੀ ਹੈਗੀ ਹੈ। ਉਹਦੇ ਸਾਹਮਣੇ ਇਹ ਵੀ ਆ ਜਾਏਗਾ ਕਿ ਉਹਨੇ ਐਕਸ਼ਨ ਕੀ ਕੀ ਲੈਣਾ ਹੈਗਾ। ਉਹ ਸਾਰਾ ਆਟੋਮੇਟਿਡ ਹੈ, ਆਪਣੇ ਆਪ ਉਹ ਸਾਰਾ ਕੁਝ ਹੋਏਗਾ। ਉਹਨੇ ਸਿਰਫ ਦੋ, ਚਾਰ, ਪੰਜ ਬਟਨ ਦਬਾਣੇ ਹੈਗੇ ਉੱਥੇ। ਇਹ ਹੈਗਾ ਪਰਟ ਚਾਰਟ ਦਾ ਮਤਲਬ। ਇਸੇ ਤਰ੍ਹਾਂ ਸੀਪੀਐਮ ਦਾ ਮਤਲਬ ਹੈਗਾ। ਇਸੇ ਤਰ੍ਹਾਂ ਜਿੰਨੀਆਂ ਕਨਸਟ੍ਰੇਂਟਸ ਹੈ, ਮੰਨ ਲਓ ਫਾਈਨੈਂਸ਼ੀਅਲ ਕੰਸਟ੍ਰੇਂਟਸ ਹੈ, ਉਹਨਾਂ ਨੂੰ ਤੁਸੀਂ ਓਵਰਕਮ ਕਰਕੇ ਕਿਸ ਤਰ੍ਹਾਂ ਆਪਣੇ ਪ੍ਰੋਜੈਕਟਸ ਨੂੰ ਪੂਰਾ ਕਰਨਾ। ਇਹ ਸਾਰੀਆਂ ਮੈਂ ਯੂਨਾਈਟਿਡ ਨੇਸ਼ਨਸ ਦੇ ਨਾਲ ਵੀ ਕੰਮ ਕੀਤਾ ਹੋਇਆ, ਸ਼ਾਇਦ ਮੈਂ ਪਹਿਲੇ ਵੀ ਦੱਸਿਆ ਹੋਏਗਾ। I have worked with the United Nations through UNIDO, United Nations Industrial Development Organization, ਔਰ ਮੈਂ ਬੜੀ ਅੱਛੀ ਅੱਛੀ ਜਗ੍ਹਾ ਦੇ ਉੱਤੇ ਕੰਮ ਕੀਤਾ। That's why I understand all these concepts, modern governance concepts. ਇਹ ਕਿਸੇ ਵੀ ਉੱਥੇ ਮੂੜ ਮੱਤ ਭਰੇ ਹੋਏ ਆ ਸਾਰੇ ਪੋਲੀਟੀਸ਼ੀਅਨਸ, ਜਿੰਨੀਆਂ ਵੀ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਿਸੇ ਨੂੰ ਨਹੀਂ ਪਤਾ, ਗਾਲਾਂ ਕੱਢਦੇ ਇੱਕ ਦੂਸਰੇ ਨੂੰ ਆ ਕੇ ਬਸ। ਇਹਨਾਂ ਦੇ ਭਾਸ਼ਣਾਂ ਦੇ ਵਿੱਚ ਜਾਣਾ ਛੱਡ ਦਿਓ ਬਿਲਕੁਲ। ਕੋਈ ਇਹਨਾਂ ਦੇ ਪਿੱਛੇ ਅੱਖਾਂ ਬੰਦ ਕਰਕੇ ਇਹਨਾਂ ਦੇ ਪਿੱਛੇ ਨਾ ਲੱਗੋ।
ਮੈਂ ਉੱਥੇ ਦੇ ਖਾਸ ਕਰਕੇ ਜਿਹੜੇ ਯੂਥ ਹੈਗੇ, ਥੋੜ੍ਹੇ ਪੜ੍ਹੇ ਪੜ੍ਹੇ ਲਿਖੇ ਹੈਗੇ ਹੈ, ਉਹਨਾਂ ਨੂੰ ਇਹ ਵੀਡੀਓ ਐਡਰੈਸ ਕਰ ਰਿਹਾ ਹੈਗਾ। ਜੇਕਰ ਤੁਹਾਨੂੰ ਨਹੀਂ ਸਮਝ ਆਉਂਦਾ, ਇਹਦੇ ਥੱਲੇ ਕਮੈਂਟ ਛੱਡੋ ਜਾਂ ਮੈਨੂੰ ਕਾਲ ਕਰਕੇ ਪੁੱਛੋ ਕਿ ਇਹਦਾ ਕੀ ਮਤਲਬ ਹੈਗਾ, ਇਹਨੂੰ ਕਿਸ ਤਰ੍ਹਾਂ ਅਸੀਂ ਆਪਣੇ ਪੋਲੀਟੀਸ਼ੀਅਨ ਨੂੰ ਸੁਧਾਰ ਲਿਆ ਸਕਦੇ ਹੈਗੇ ਆ, ਇਹ ਪੁੱਛੋ। ਉੱਥੇ ਹੁਣ ਹਰ ਤਰ੍ਹਾਂ ਦੀ ਕਰਪਸ਼ਨ ਹੋ ਰਹੀ ਹੈ Punjab ਦੇ ਵਿੱਚ, ਇਲੀਗਲ ਮਾਈਨਿੰਗ ਹੋ ਰਹੀ ਹੈ, ਕਈ ਤਰ੍ਹਾਂ ਦੇ ਮਾਫੀਆ ਉੱਥੇ ਚੱਲ ਰਹੇ ਹੈਗੇ ਆ, ਕੋਈ ਵੀ ਨਹੀਂ ਹੈਗਾ। ਤਾਂ ਜਿਹੜਾ law and order the expert, domain expert ਹੋਏਗਾ, ਉਹਦੇ ਸਾਹਮਣੇ ਸਾਰਾ ਇਹ ਅਲਰਟ ਆ ਜਾਏਗਾ ਕਿ ਇਹ ਵਾਲੇ ਇਹ ਵਾਲੀ ਜਗ੍ਹਾ ਦੇ ਉੱਤੇ ਇਹ ਇਲੀਗਲ ਐਕਟੀਵਿਟੀ ਹੋ ਰਹੀ ਹੈਗੀ ਹੈ। ਉਹ ਆਪਣੇ ਆਪ ਬਟਨ ਦਬਾਏਗਾ, ਪੁਲਿਸ ਨੂੰ ਜਾਏਗਾ। Police is supposed to take action. ਜੇਕਰ ਪੁਲਿਸ ਐਕਸ਼ਨ ਨਹੀਂ ਲੈਂਦੀ ਹੈਗੀ, ਫਿਰ ਉਹ ਅਲਰਟ ਆ ਜਾਏਗਾ, ਉੱਥੇ ਲਾਲ ਬੱਤੀ ਜਗ ਜਾਏਗੀ ਟੈਬਲੇਟ ਜਾਂ ਲੈਪਟਾਪ ਦੇ ਵਿੱਚ ਕਿ ਪੁਲਿਸ ਨੇ ਐਕਸ਼ਨ ਨਹੀਂ ਲਿਆ ਹੈਗਾ। ਉਹ ਫਿਰ ਪੁਲਿਸ ਵਾਲੇ ਦੇ ਖਿਲਾਫ ਕੀ ਐਕਸ਼ਨ ਲੈਣਾ, ਉਹ ਵੀ ਉਹਦੇ ਵਿੱਚ ਆ ਜਾਏਗਾ। ਇਹ this is governance. ਫਿਰ ਸਭ ਕੁਝ ਠੀਕ ਹੋਏਗਾ। ਨਹੀਂ ਤਾਂ ਇਹ ਜੋ ਕਰ ਰਹੇ ਹੈਗੇ ਆ ਅਨਪੜ੍ਹ ਜਿਹੜੇ ਭਰੇ ਹੋਏ ਆ ਤੁਸੀਂ, ਜਿਨ੍ਹਾਂ ਨੂੰ ਵੋਟਾਂ ਪਾ ਪਾ ਕੇ, ਜਾਂ ਅੱਧੇ ਤੋਂ ਜ਼ਿਆਦਾ ਤਾਂ ਈ ਵੀ ਐਮ ਦੇ ਨਾਲ ਹੀ ਜਿੱਤਦੇ ਹੈਗੇ ਉਹ ਉਹ ਪਰ ਇਹ ਕੁਝ ਨਹੀਂ ਕਰ ਸਕਦੇ ਤੁਹਾਡਾ। ਇਹ Punjab ਦੇ ਵਿੱਚ ਕੋਈ ਵੀ ਸੁਧਾਰ ਨਹੀਂ ਲਿਆ ਸਕਦੇ ਹੈਗੇ, ਕਿਉਂਕਿ ਜਿੰਨੇ ਅਨਪੜ੍ਹ, ਮੂਰਖ, ਕ੍ਰਿਮੀਨਲ ਜਿੰਨੇ ਹੈਗੇ, ਉਹ ਪੋਲਿਟਿਕਸ ਦੇ ਵਿੱਚ ਆਉਂਦੇ ਅੱਜ ਦੀ ਪੋਲਿਟਿਕਸ ਦੇ ਵਿੱਚ। ਮੈਂ ਪੋਲਿਟਿਕਸ ਦਾ ਮਤਲਬ ਹੀ ਸਿਰਫ ਇੱਕ ਹੈਗਾ ਕਿ you have to improve the quality of life of all the citizens. ਇਹ ਪੋਲਿਟਿਕਸ ਹੈ ਔਰ ਹੋਰ ਕੁਝ ਵੀ ਨਹੀਂ ਹੈਗੀ ਪੋਲਿਟਿਕਸ। ਇਹਨੂੰ ਸਮਝੋ ਔਰ ਇਹਨਾਂ ਦਾ ਪਿੱਛਾ ਛੱਡੋ। ਔਰ ਸੁਖਬੀਰ ਬਾਦਲ ਜਿਹੜਾ ਹੈਗਾ, ਅੱਜ ਮੈਂ ਸਿਰਫ Akali Dal ਦੀ ਗੱਲ ਕਰ ਰਿਹਾ ਹੈਗਾ, ਇਸੇ ਤਰ੍ਹਾਂ ਮੈਂ ਬਾਕੀ ਪਾਰਟੀਆਂ ਦੇ ਬਾਰੇ ਵੀ ਤੁਹਾਨੂੰ ਸਮਝਾਵਾਂਗਾ ਔਰ ਕੁਝ ਮੈਂ ਵੀਡੀਓ ਪਾਈ ਵੀ ਹੋਈ ਹੈ ਕਿ ਪੰਥਕ ਪਾਰਟੀ ਕੁਝ ਵੀ ਨਹੀਂ ਹੈਗੀ। ਪੰਥਕ ਪਾਰਟੀ ਕੁਝ ਨਹੀਂ ਹੈਗੀ ਜਿੰਨੀ ਦੇਰ ਤੱਕ ਤੁਸੀਂ ਪ੍ਰੋਪਰ ਸਿਟੀਜ਼ਨ ਪੋਲਿਟਿਕਸ ਨਹੀਂ ਕਰ ਸਕਦੇ, ਜੋ ਸਿਰਫ selflessly you have to work for the citizens, ਉਹੀ ਸਿਰਫ ਪੋਲਿਟਿਕਸ ਹੈ, ਹੋਰ ਕੋਈ ਪੋਲਿਟਿਕਸ ਨਹੀਂ ਹੈਗੀ। ਤਾਂ ਇਹਦੇ ਪਿੱਛੇ ਨਾ ਲੱਗੋ। ਔਰ ਪੰਥਕ ਪਾਰਟੀ ਵਾਲਾ ਜਿਹੜਾ ਕੰਮ ਹੈਗਾ, ਉਹ ਗੁਰਦੁਆਰੇ ਦੇ ਜਿਹੜੇ ਭਾਈ ਹੈਗੇ, ਉਹਨਾਂ ਨੂੰ ਸੰਭਾਲਣ ਦਿਓ। ਜੇਕਰ ਤੁਸੀਂ ਇਲੈਕਟਰਲ ਪੋਲਿਟਿਕਸ ਦੇ ਵਿੱਚ ਆਉਣਾ ਹੈਗਾ ਤਾਂ you have to understand all these modern concepts of governance. ਤਾਂ ਇਹ ਅੱਜ ਦੇ ਵੀਡੀਓ ਵਿੱਚ ਮੈਂ ਕਹਿਣਾ ਸੀ ਤੁਹਾਨੂੰ, ਔਰ ਇਹ ਵੀਡੀਓ ਹੁਣ ਬੜਾ ਵੱਡਾ ਹੋ ਰਿਹਾ ਹੈਗਾ, ਇਸ ਲਈ ਮੈਂ ਕਹਿਣਾ ਤਾਂ ਬੜਾ ਕੁਝ ਚਾਹੁੰਦਾ ਹੈਗਾ, but I will not be able to say all those all those things because this length of this video is getting uh, uh, more. So I will uh, stop this video. ਔਰ ਮੈਂ ਤੁਹਾਨੂੰ ਕਹਿਣਾ ਹੈਗਾ, ਇੱਕ ਦੋ ਹੋਰ ਮੈਂ ਇਹਦੇ ਥੱਲੇ ਲਿੰਕ ਛੱਡਾਂਗਾ, ਉਹਨਾਂ ਨੂੰ ਵੀ ਤੁਸੀਂ ਦੇਖੋ, ਮੇਰੇ ਕੰਮ ਦੇ ਬਾਰੇ ਦੇਖੋ। Only then you trust me, otherwise you need not trust me. ਤੋ ਇਸ ਲਈ ਅੱਜ ਦੇ ਵੀਡੀਓ ਨੂੰ ਇਹਨੂੰ ਲਾਈਕ ਕਰੋ ਔਰ ਮੇਰੇ ਚੈਨਲ, ਮੇਰਾ ਛੋਟਾ ਜਿਹਾ ਕੋਈ ਮੇਰਾ ਕੋਈ, ਮੈਂ ਤਾਂ ਲਿਖਣ ਵਾਲਾ ਬੰਦਾ ਹੈਗਾ ਐਕਚੁਅਲੀ, ਤਾਂ ਮੈਂ ਤਾਂ ਨਿਊਜ਼ ਲਿਖਦਾ। ਤਾਂ ਇਹ ਮੈਂ ਇਸ ਲਈ ਸ਼ੁਰੂ ਕੀਤਾ ਹੈਗਾ ਕਿ ਜ਼ਿਆਦਾਤਰ ਲੋਕਾਂ ਨੂੰ ਪੜ੍ਹਨ ਦੀ ਆਦਤ ਨਹੀਂ ਹੁੰਦੀ, ਇਸ ਲਈ ਮੈਂ ਵੀਡੀਓ ਸ਼ੁਰੂ ਕੀਤੇ ਹੈਗੇ ਆ। ਤਾਂ ਇਹਨੂੰ ਚੈਨਲ ਨੂੰ ਤੁਸੀਂ ਉਹ ਸਬਸਕ੍ਰਾਈਬ ਕਰੋ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ ਔਰ ਮੈਂ ਹੋਰ ਵੀਡੀਓ ਦੇ ਵਿੱਚ ਪਾਉਂਦਾ ਰਹਾਂਗਾ ਔਰ ਮੈਂ ਨਵੇਂ ਕਨਸੈਪਟਸ ਲੈ ਕੇ ਆਵਾਂਗਾ। Be prepared to understand these modern concepts. ਉਹ ਪੁਰਾਣੀ ਪੋਲਿਟਿਕਸ ਨੂੰ ਛੱਡ ਦਿਓ ਤੁਸੀਂ, ਉਹਦੇ ਵਿੱਚ ਕੁਝ ਨਹੀਂ ਹੈਗਾ। ਤੁਹਾਡਾ ਭੱਠਾ ਅੱਗੇ ਹੀ ਬਹਿ ਗਿਆ ਹੈਗਾ ਔਰ ਹੋਰ ਬਹਿੰਦਾ ਜਾ ਰਿਹਾ, ਤੁਸੀਂ ਦੇਖ ਰਹੇ ਹੈਗੇ ਹੋ।
ਤਾਂ ਉਹਨੂੰ ਛੱਡੋ ਬਿਲਕੁਲ, ਇਹਨਾਂ ਦੇ ਕਿਸੇ ਭਾਸ਼ਣ ਨੂੰ ਸੁਣਨ ਨਾ ਜਾਓ। ਜੇ ਪੈਸੇ ਵੀ ਦਿੰਦੇ ਆ ਨਾ ਚਾਰ ਪੰਜ ਸੌ ਰੁਪਏ, ਤਾਂ ਵੀ ਨਾ ਜਾਓ। ਇਹਨਾਂ ਨੂੰ ਖਾਲੀ ਆਪਣੇ ਆਪ ਬੋਲਣ ਦਿਓ। ਜਿੰਨੇ ਪੋਲੀਟੀਸ਼ੀਅਨ ਸਾਰੀ ਪਾਰਟੀ ਦੇ ਵਿੱਚ ਹੈ, ਇਸ ਵੇਲੇ ਮੈਂ ਸੁਖਬੀਰ ਬਾਦਲ ਦੀ ਗੱਲ ਕਰ ਰਿਹਾ ਹੈਗਾ। ਤਾਂ ਅੱਜ ਦੇ ਵੀਡੀਓ 'ਚ ਮੈਂ ਇੰਨਾ ਹੀ ਕਹਿਣਾ ਸੀ। ਇਹਨੂੰ ਵੀਡੀਓ ਨੂੰ ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। Thanks for watching.